ਤਾਂ ਪਿਛਲੇ ਕਈ ਦਿਨਾਂ ਤੋਂ ਮਾਨ ਸਰਕਾਰ ਦਾ buldozer ਐਕਸ਼ਨ ਜਾਰੀ ਹੈ। ਨਸ਼ਾ ਤਸਕਰਾਂ ਦੇ ਉੱਪਰ ਲਗਾਤਾਰ ਜੋ ਹੈ ਨਕੇਲ ਕੱਸੀ ਜਾ ਰਹੀ ਹੈ, ਜਿਸ ਦੇ ਚਲਦਿਆਂ ਨਸ਼ਾ ਤਸਕਰੀ ਕਰਕੇ ਜੋ ਲੱਖਾਂ ਕਰੋੜਾਂ ਰੁਪਇਆ ਕਮਾਇਆ ਸੀ ਤੇ ਉਸੇ ਕਮਾਈ ਦੇ ਨਾਲ ਜਦੋਂ ਇਹਨਾਂ ਨੇ ਆਪਣੇ ਵੱਡੇ ਵੱਡੇ ਉੱਚੇ ਉੱਚੇ ਮਹਿਲ ਤਿਆਰ ਕੀਤੇ, ਤਾਂ ਉਹਨਾਂ ਮਹਿਲਾਂ ਦੇ ਉੱਤੇ ਹੁਣ ਸੀਐਮ ਮਾਨ ਦਾ ਪੀਲਾ ਪੰਜਾ ਚੱਲ ਰਿਹਾ, buldozer ਚੱਲ ਰਿਹਾ ਤੇ ਉਹਨਾਂ ਦੇ ਆਸ਼ੀਆਨੇ ਜਿਹੜੇ ਨੇ ਬਿਲਕੁਲ ਢਹਿ ਢੇਰੀ ਕੀਤੇ ਜਾ ਰਹੇ ਹੈ, ਕਿਉਂਕਿ ਇਹਨਾਂ ਨਸ਼ਾ ਤਸਕਰਾਂ ਦੇ ਵੱਲੋਂ ਖੁਦ ਤਾਂ ਨਸ਼ਾ ਵੇਚਿਆ ਗਿਆ, ਪਰ ਨਾਲ ਹੀ punjab ਦੀ ਨੌਜਵਾਨੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਗਰਕ ਕਰਕੇ ਰੱਖ ਦਿੱਤੀ ਗਈ, ਜਿਸ ਕਰਕੇ ਆਏ ਹੀ ਦਿਨ ਮਾਵਾਂ ਦੇ ਪੁੱਤ ਜਿਹੜੇ ਨੇ ਚਿੱਟੇ ਦੀ ਭੇਟ ਚੜ੍ਹਦੇ ਨੇ, ਨਸ਼ੇ ਦੀ ਭੇਟ ਚੜ੍ਹਦੇ ਆ ਤੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਜਿਸ ਮਗਰੋਂ ਹੁਣ ਲਗਾਤਾਰ ਮਾਨ ਸਰਕਾਰ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਪਿਛਲੇ ਲੰਬੇ ਸਮੇਂ ਤੋਂ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜੋ ਹੈ buldozer ਚਲਾਇਆ ਜਾ ਰਿਹਾ ਤੇ ਅੱਜ ਲੁਧਿਆਣਾ ਦੇ ਵਿੱਚ ਵੀ ਨਸ਼ਾ ਤਸਕਰਾਂ ਦੇ ਆਸ਼ਿਆਨਿਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।